ਹਾਂਜੀ ਗੁਰੂ ਪਿਆਰਿਓ, ਸੈਕਟਰ ਬਿਆਲੀ ਚੰਡੀਗੜ੍ਹ ਆਪਣਾ ਨਿਸ਼ਾਨ ਹੈ, ਖੰਡਾ ਹੈ, ਖੰਡੇ ਦੇ ਥੱਲੇ ਲਾਈਟ ਜਗ ਰਹੀ ਹੈ। ਔਰ ਆ ਮੈਂ ਨੇੜੇ ਜਾਨਾ, ਆ ਵੇਖੋ ਧਿਆਨ ਨਾਲ। ਹੁਣ ਨਾ ਕੋਈ ਕਿਸੇ ਦਾ ਇੱਥੇ ਰਿਸ਼ਤੇਦਾਰ ਹੋਵੇ, ਨਾ ਕੋਈ ਹੋਵੇ ਨਾ, ਫਿਰ ਐਦਾਂ ਉੱਤੇ ਦੇਖਦਾ ਕੋਈ, ਐਦਾਂ ਨਿਸ਼ਾਨ ਸਾਹਿਬ ਦਿਸਦਾ। ਆ ਵੇਖੋ, ਆ ਦੇਖੋ, ਵਾਹਿਗੁਰੂ। ਆ ਫਿਰ ਆਵਾਜ਼ਾਂ ਮਾਰਦਾ, ਜਿਵੇਂ ਆਪਾਂ ਵੇਖੋ ਮੇਰਾ ਹੱਥ ਆ ਗਿਆ ਅੱਗੇ, ਐਦਾਂ ਕਿਸੇ ਨੂੰ ਹੱਥ ਨਹੀਂ ਕਰਦੇ ਵੀ ਇੱਥੇ ਆ ਜਾ, ਆ ਜਾ, ਐਦਾਂ ਆਵਾਜ਼ ਮਾਰਦਾ। ਇਹ ਨਿਸ਼ਾਨ ਸਾਹਿਬ ਸਾਨੂੰ ਪਤਾ ਕੀ ਕਹਿੰਦੇ ਆ ਵੀ ਇੱਥੇ ਆ।
ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ।
ਜੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਬਿਲਕੁਲ ਸਹੀ ਹੈ ਨਾ, ਸਤਿਕਾਰਯੋਗ ਕਮੇਟੀ ਹੈ, ਸਤਿਕਾਰਯੋਗ ਅੱਗੇ ਸਟਾਫ ਹੈ, ਦਾਸ ਇੱਥੇ ਕਥਾਵਾਚਕ ਦੀ ਡਿਊਟੀ ਕਰਦਾ। ਮੈਨੂੰ ਬੜੀ ਖੁਸ਼ੀ ਹੈ, ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਸੇਵਾ ਦਿੱਤੀ ਹੈ। ਤੇ ਫਿਰ ਇਹ ਇੱਕ ਹੋਰ ਗੱਲ ਵੀ ਕਹਿੰਦਾ, ਕਹਿੰਦੇ ਆ ਜਾ, ਪ੍ਰਸ਼ਾਦਾ ਪਾਣੀ ਵੀ ਮਿਲੂਗਾ, ਰਹਿਣ ਲਈ ਥਾਂ ਵੀ ਮਿਲੂਗਾ, ਰੈਸਟ ਕਰਨ ਲਈ ਸਭ ਕੁਝ ਮਿਲੇਗਾ। ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਇੱਥੇ ਗਿਆਨ ਵੀ ਮਿਲੂਗਾ, ਸੱਚਾ ਗਿਆਨ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸ੍ਰੇਸ਼ਟ ਅਕਲ ਜੇ ਕੋਈ ਲੈਣਾ ਚਾਹੁੰਦਾ, ਇੱਥੇ ਸਭ ਕੁਝ ਮਿਲਦਾ ਹੈ। ਸਤਿਗੁਰੂ ਜੀ ਕਿਰਪਾ ਕਰਨ ਸਾਨੂੰ। ਆ ਬਾਹਰ ਵੇਖੋ, ਜਿਹੜੇ ਨਾਮ ਤੇ ਟੁੱਟੇ ਆ, ਵੇਖੋ ਕਿਵੇਂ ਕਾਰਾਂ 'ਚ ਜਾਂਦੇ ਨੇ, ਉੱਚੀ ਉੱਚੀ ਰੌਲਾ ਪਾਉਂਦੇ। ਉਹ ਦੇਖੋ ਜਿਹੜੇ ਨਾਮ ਤੋਂ ਟੁੱਟ ਜਾਂਦੇ ਨੇ ਭਾਈ, ਐਦਾਂ ਰੁਲਦੇ ਰਾਤ ਨੂੰ। ਹੁਣ ਟਾਈਮ ਨੇ ਦੋ ਵੱਜ ਕੇ ਪੰਜ ਦਸ ਮਿੰਟ ਹੋ ਗਏ ਰਾਤ ਦੇ। ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਜਿਹੜੇ ਬੰਦਗੀ ਭਗਤੀ ਕਰਦੇ ਨੇ, ਨਾਮ ਜਪਦੇ ਨੇ, ਬੜੀਆਂ ਚੰਗੀਆਂ ਰੂਹਾਂ ਨੇ ਉਹ ਨਾਮ ਜਪਣ ਵਾਲੀਆਂ। ਆਪ ਜੀ ਨੂੰ ਵੀ ਮੈਂ ਬੇਨਤੀ ਕਰਦਾ, ਆਪ ਜੀ ਨਾਮ ਜਪਿਆ ਕਰੋ। ਨਾਮ ਤੋਂ ਹੀ ਸਾਡਾ ਪਾਰ ਉਤਾਰਾ ਹੋਣਾ ਹੈ, ਨਹੀਂ ਤਾਂ ਵੇਖੋ ਦੁਨੀਆ ਦਾ ਬੁਰਾ ਹਾਲ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰਾ ਉੱਬਰੈ ਤਿੱਤੈ ਲਿਓ ਵਾਰ। ਭੈਣ ਭਰਾਵੋ ਧਿਆਨ ਨਾਲ ਸੁਣਿਓ, ਜਿਵੇਂ ਆ ਵੇਖੋ ਨਿਸ਼ਾਨ ਸਾਹਿਬ ਹੈ ਹਨਾ, ਹਰ ਇੱਕ ਦੇਸ਼ ਦਾ ਆਪਣਾ ਝੰਡਾ ਹੁੰਦਾ ਹੈ। ਜਿਵੇਂ ਇੰਡੀਆ ਦਾ ਤਿਰੰਗਾ ਹੈ, ਹਰ ਇੱਕ ਦੇਸ਼ ਦਾ ਆਪਣਾ ਝੰਡਾ। ਉਹ ਝੰਡੇ ਦਾ ਅਰਥ ਪਤਾ ਕੀ ਹੈ? ਬਈ ਸਾਡਾ ਇੱਥੇ ਆਪਣਾ ਕਾਨੂੰਨ ਹੈ, ਇੱਥੇ ਸਾਡੇ ਦੇਸ਼ ਦੀ ਚੱਲਦੀ ਹੈ, ਕਿਸੇ ਹੋਰ ਦੀ ਨਹੀਂ ਚੱਲਦੀ। ਪਰ ਗੁਰਦੁਆਰਾ ਸਾਹਿਬ ਕੀ ਹੈ? ਨਿਸ਼ਾਨ ਸਾਹਿਬ। ਪਹਿਲੀ ਗੱਲ ਤਾਂ ਮੈਂ ਕਰਨ ਲੱਗਿਆ, ਮੈਨੂੰ ਯਾਦ ਆ ਗਈ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਮਾਤਾ ਗੁਜਰ ਕੌਰ, ਸਾਰੇ ਪਰਿਵਾਰ ਦੀ ਯਾਦ। ਇਹ ਨਿਸ਼ਾਨ ਸਾਹਿਬ ਵੇਖ ਕੇ ਯਾਦ ਆਈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਵੇਖੋ ਬਾਬਾ ਕਹਿਣ 'ਚ ਕਿੰਨਾ ਚੰਗਾ ਲੱਗਦਾ ਹੈ ਹਨਾ। ਇਹਨਾਂ ਨੂੰ ਬਾਬੇ ਕਹੋ, ਇਹ ਸਾਡੇ ਬਾਬੇ ਨੇ, ਸਾਡੇ ਭਾਈ ਨੇ, ਅਸਲ ਭਾਈ ਨੇ। ਇਹਨਾਂ ਨੂੰ ਵੇਖ ਕੇ ਯਾਦ ਆ ਗਈ। ਸੋ ਮੈਂ ਗੱਲ ਕਰ ਰਿਹਾ ਸੀ, ਆ ਨਿਸ਼ਾਨ ਸਾਹਿਬ ਦਾ ਅਰਥ ਪਤਾ ਕੀ ਹੈ? ਆ ਆ ਝੰਡਾ ਨਿਸ਼ਾਨ ਸਾਹਿਬ, ਇੱਥੇ ਗੁਰੂ ਦੀ ਚੱਲੂਗੀ। ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਵਿੱਚ ਜੋ ਵੀ ਲਿਖਿਆ ਹੈ ਨਾ, ਗੁਰਬਾਣੀ ਇਸ ਜੱਗ ਮਹਿ ਚਾਨਣ, ਜੋ ਗੁਰਬਾਣੀ 'ਚ ਲਿਖਿਆ ਇੱਥੇ ਗੁਰੂ ਦੀ ਚੱਲੂਗੀ। ਮੁਆਫ ਕਰਨਾ, ਜਿੱਥੇ ਗੁਰੂ ਦੀ ਨਹੀਂ ਚੱਲਦੀ ਉੱਥੇ ਜਾਂ ਤਾਂ ਸਿਆਸਤੀ ਲੋਕ ਹੋਣਗੇ, ਸਿਆਸਤੀ ਲੋਕਾਂ ਦੀ ਚੱਲੇਗੀ, ਉੱਥੇ ਪੋਲੀਟਿਕਸ ਹੋਏਗੀ। ਮੈਂ ਕਈ ਥਾਵਾਂ ਤੇ ਗਿਆ, ਮੈਨੂੰ ਇਦਾਂ ਦੇ ਹੀ ਲੋਕ ਮਿਲੇ ਨੇ। ਪਰ ਇਹਦਾ ਅਸਲ ਅਰਥ ਹੈ ਭਾਈ ਗੁਰੂ ਦੀ ਚੱਲਣੀ ਚਾਹੀਦੀ ਹੈ। ਗੁਰੂ ਨੂੰ ਮੂਹਰੇ ਰੱਖੋ। ਜੋ ਗੁਰੂ ਸਾਹਿਬ ਕਹਿੰਦਾ ਹੈ, ਜੋ ਗੁਰੂ ਕਹੈ ਸੋਈ ਭਲ ਮਾਨੋ, ਉਹ ਸੱਤ ਕਰਕੇ ਮੰਨੋ ਜੋ ਗੁਰੂ ਕਹਿੰਦਾ ਹੈ। ਤੇ ਇੱਥੇ ਸਾਰੇ ਜਿੰਨਾ ਵੀ ਸਟਾਫ ਹੁੰਦਾ, ਕਮੇਟੀ ਹੁੰਦੀ ਹੈ, ਗੁਰੂ ਦੀ ਮੰਨਣੀ ਚਾਹੀਦੀ ਹੈ ਸਾਨੂੰ ਸਭ ਨੂੰ। ਤੇ ਕੋਈ ਵਧੀਆ ਪੜ੍ਹਿਆ ਲਿਖਿਆ, ਜਿਹਨੇ ਗੁਰਮਤ ਦੀ ਪੜ੍ਹਾਈ ਭਾਵ ਪ੍ਰੈਕਟੀਕਲ ਕੀਤਾ ਹੋਵੇ ਗੁਰਬਾਣੀ ਨੂੰ, ਉੱਦਾਂ ਦੇ ਸਾਨੂੰ ਦੱਸਣ ਵਾਲੇ ਅੱਗੇ ਕਥਾਵਾਚਕ ਹੋਣ, ਵੀਰ ਹੋਣ, ਭੈਣਾਂ ਹੋਣ, ਫਿਰ ਗੱਲ ਬਣਦੀ ਹੈ। ਸਾਡੀ ਸਾਰਿਆਂ ਦੀ ਤਰੱਕੀ ਹੋਵੇ ਅੰਦਰੋਂ, ਮਨ ਕਰਕੇ ਵੀ, ਸੁਰਤ ਕਰਕੇ ਵੀ, ਬਾਹਰ ਕਰਕੇ ਵੀ। ਸੋ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।